ਮੁੱਖ ਮੰਤਰੀ ਸਾਹਿਬ, ਤੂੰ 2 ਘੰਟੇ ਸਾਡੇ ਨਾਲ ਬਹਿਸ ਕਿਹੜੀ ਗੱਲ ਤੇ ਕਰਦਾ ਰਿਹਾ? ਜੇ ਅਸੀਂ ਉੱਲੂ ਆ, ਜੇ ਸਾਨੂੰ ਨਹੀਂ ਪਤਾ, ਜੇ ਸਾਨੂੰ ਨਹੀਂ ਅਕਲ ਵੀ ਆਹ ਮੰਗ ਕਿਹਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਸਾਡੇ ਨਾਲ 2 ਘੰਟੇ ਬਹਿਸ ਕਿਹੜੀ ਗੱਲ ਤੇ ਕਰਦੇ ਰਹੇ? ਆਸਾ ਪੰਜਾਬ ਦਾ ਬਹੁਤ ਲੰਮਾ, ਪੰਜਾਬ ਧਰਨਿਆਂ ਦੀ ਧਰਤੀ ਬਣਾ ਰੱਖੀ ਹੈ। ਪੰਜਾਬ ਤਾਂ ਪਹਿਲਾਂ ਤੋਂ ਹੀ ਸੰਘਰਸ਼ਾਂ ਦੀ ਧਰਤੀ ਹੈ। ਪੁੱਛ ਲੈ ਮਾੜਾ ਮੋਟਾ ਕਿਸੇ ਤੋਂ। ਤੇਰੀ ਸੀਟੀ ਬਾਈ ਉਧਰਲੇ ਪਾਸੇ ਰਲੀ ਦਿੰਦੀ ਹੈ, ਤੂੰ ਨਾ ਮੰਨ, ਸਾਨੂੰ ਤਾਂ ਐ ਲੱਗ। ਭੈਣੋ, ਅੱਜ ਸਾਰੇ ਪੰਜਾਬ ਦੇ ਐਮਐਲਏ ਦੇ ਸੰਯੁਕਤ ਮੋਰਚੇ ਵੱਲੋਂ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਔਰ ਰੋਸ ਇਸ ਗੱਲ ਦਾ ਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਪੰਜਾਬ ਦਾ ਮੁੱਖ ਮੰਤਰੀ ਗੱਲਬਾਤ ਦੇ ਵਿੱਚ ਸੱਦ ਕੇ ਕਿਸਾਨ ਜਥੇਬੰਦੀਆਂ ਦੀ ਤੌਹੀਨ ਕਰਦਾ ਹੋਇਆ ਮੀਟਿੰਗ ਦੇ ਵਿੱਚੋਂ ਵਾਕਆਊਟ ਕਰ ਗਿਆ। ਬਾਹਰ ਜਾ ਕੇ ਪ੍ਰੈਸ ਦੇ ਅੱਗੇ ਵੀ ਕਹਿਣ ਤੋਂ ਝਿਜਕ ਨਹੀਂ ਕੀਤੀ ਵੀ ਹਾਂ, ਮੈਂ ਵਾਕਆਊਟ ਕਰਕੇ ਆਇਆ। ਜਾਣੀ ਉਹਦੀ ਗੱਲ ਚੋਂ ਹੰਕਾਰ ਦੇਖਦਾ ਸੀ, ਹੰਕਾਰ ਬੋਲਦਾ ਸੀ ਕਿ ਜਾਓ, ਲਾ ਲਓ ਮੋਰਚੇ, ਜਿਹੜੀਆਂ ਮੈਂ ਪਹਿਲਾਂ ਮੰਗਾਂ ਮੰਨੀਆਂ ਸੀ ਉਹ ਵੀ ਸਾਰੀਆਂ ਕੈਂਸਲ ਨੇ। ਪਹਿਲੀ ਗੱਲ ਤਾਂ ਭਰਾਵਾ ਸੁਣ ਤੂੰ, ਤੈਂ ਸਾਡੀ ਪਹਿਲੀ ਗੱਲਾਂ ਚੋਂ ਗੱਲ ਕੋਈ ਮੰਨੀ ਨਹੀਂ ਜਿਹੜੀ ਤੂੰ ਕੈਂਸਲ ਕਰਦਾ। ਤੇਰੀਆਂ ਮੰਨੀਆਂ ਹੋਈਆਂ ਮੰਗਾਂ 2022 ਤੋਂ ਲੈ ਕੇ 23, 24, 3 ਸਾਲਾਂ ਦੀਆਂ ਦੱਸ ਦੇ ਬਈ ਤੈਂ ਕਿਹੜੀਆਂ ਲਾਗੂ ਕੀਤੀਆਂ ਨੇ? ਤੂੰ ਤਾਂ ਪਹਿਲਾਂ ਹੀ ਕੈਂਸਲ ਕਰੀ ਬੈਠਾ ਹੈ। ਤੈਂ ਤਾਂ ਕਿਹਾ ਸੀ ਕਿ ਹੜ੍ਹ ਪੀੜਤੋ ਤੁਹਾਡੇ ਝੋਨੇ ਦੀ ਦੁਬਾਰਾ ਲਵਾਈ, ਕੱਦੂ ਦੀ ਕਰਵਾਈ, ਪਨੀਰੀ ਦੀ ਲਵਾਈ, ਬੱਕਰੀ ਦੇ ਮੁਰਗੇ ਦੇ ਪੈਸੇ, ਘਰਾਂ ਦੀ ਢਹਾਈ ਮੈਂ ਸਾਰੇ ਪੇਮੈਂਟ ਕਰ ਦੂੰਗਾ। ਤੈਂ ਤਾਂ ਇਹ ਵੀ ਕਿਹਾ ਸੀ ਫਸਲ ਮਰਨ ਤੋਂ ਗੜੇ ਜਿੱਦੇ ਪੈ ਗਏ, ਗਰਦੌਰੀਆਂ ਬਾਅਦ ਚ ਹੋਣਗੀਆਂ, ਪੇਮੈਂਟ ਮੈਂ ਤੁਹਾਡੀ ਪਹਿਲਾਂ ਹੀ ਕਰ ਦੂੰਗਾ। ਮੂੰਹ ਚੋਂ ਨਿਕਲੀ ਗੱਲ ਦਾ ਕੋਈ ਮਤਲਬ ਤਾਂ ਹੋਣਾ ਚਾਹੀਦਾ ਯਾਰ। ਤੂੰ ਮੁੱਖ ਮੰਤਰੀ ਐ। ਉਹ ਇੰਨੀ ਤਾਂ ਗੱਲ ਕੋਈ ਸਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ, ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ। ਕਿੱਡਾ ਕੁਫਰ ਤੋਲਿਆ ਤੈਂ ਬਾਹਰ ਆ ਕੇ ਕਿ ਮੇਰੇ ਮੂਹਰੇ ਤਾਂ ਮੰਗ ਪੱਤਰੀ ਕੇਂਦਰ ਦਾ ਧਰਤਾ। ਸਾਡੇ ਵਾਲ ਧੁੱਪ 'ਚ ਚਿੱਟੇ ਨਹੀਂ ਹੋਏ ਮਾਨ ਸਾਹਿਬ, 45 ਸਾਲ ਲੱਗ ਗਏ ਸਾਨੂੰ ਇੱਧਰ ਜਥੇਬੰਦੀਆਂ ਵਾਲਿਆਂ ਨੂੰ, ਅਸੀਂ ਇੰਨਾ ਵੀ ਨਹੀਂ ਜਾਣਦੇ ਵੀ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਨੂੰ ਦੇਣਾ। ਸਾਨੂੰ ਇੰਨਾ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ ਹੈ। ਚਲੋ ਸਾਨੂੰ ਤਾਂ ਸਾਡੇ ਦਾ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਇਹਨਾਂ ਨੂੰ ਕੱਖ ਨਹੀਂ ਪਤਾ। ਤੇਰੀ ਬਿਊਰੋਕ੍ਰੇਸੀ ਬੈਠੀ ਸੀ, ਦੋ ਮੰਤਰੀ ਬੈਠੇ ਸੀ ਖੇਤੀ ਵਾਲੇ, ਉਹਨਾਂ ਨੇ ਪਹਿਲੀ ਮੰਗ 'ਚ ਕਿਉਂ ਨਹੀਂ ਟੋਕਿਆ ਵੀ ਯਾਰ ਇਹ ਮੰਗ ਪੱਤਰ ਕੇਂਦਰ ਵਾਲਾ ਤੂੰ ਸਾਡੇ ਮੂਹਰੇ ਕਾਹਦੇ ਵਾਸਤੇ ਰੱਖਿਆ ਹੋਇਆ? ਚਲ ਉਹ ਵੀ ਅਣਜਾਣ ਹੋਣਗੇ। ਮੁੱਖ ਮੰਤਰੀ ਸਾਹਿਬ, ਤੂੰ 2 ਘੰਟੇ ਸਾਡੇ ਨਾਲ ਬਹਿਸ ਕਿਹੜੀ ਗੱਲ ਤੇ ਕਰਦਾ ਰਿਹਾ? ਜੇ ਅਸੀਂ ਉੱਲੂ ਆ, ਜੇ ਸਾਨੂੰ ਨਹੀਂ ਪਤਾ, ਜੇ ਸਾਨੂੰ ਨਹੀਂ ਅਕਲ ਵੀ ਆਹ ਮੰਗ ਕਿਹਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਸਾਡੇ ਨਾਲ 2 ਘੰਟੇ ਬਹਿਸ ਕਿਹੜੀ ਗੱਲ ਤੇ ਕਰਦੇ ਰਹੇ? ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ? ਕੀ ਤੈਨੂੰ ਇਸ ਗੱਲ ਦਾ ਭੁਲੇਖਾ ਹੈ ਕਿ ਮੈਂ ਆਗੂਆਂ ਨੂੰ ਜੇਲ੍ਹਾਂ 'ਚ ਡੱਕ ਕੇ ਡਾਂਗ ਦੇ ਜ਼ੋਰ ਨਾਲ, ਆਪਦੇ ਹੰਕਾਰ ਨਾਲ, ਆਪਦੀ ਪੁਲਿਸ ਨਾਲ ਲਹਿਰ ਦੀ ਜ਼ਬਾਨ ਬੰਦ ਕਰਨ ਦਾ ਤੈਨੂੰ ਕੋਈ ਭੁਲੇਖਾ ਹੈ? ਪੰਜਾਬ ਨੂੰ ਧਰਨਿਆਂ ਦੀ ਬਣਾ ਲਿਆ। ਇਹ ਕਹਿੰਦੇ ਨੇ 2-2.5 ਘੰਟੇ ਗੱਲ ਵੀ ਕਰਨੀ ਕਰੀ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ। ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਹੈ? ਤੂੰ ਸਾਨੂੰ ਸੱਦਣ ਤੋਂ ਪਹਿਲਾਂ ਕਹਿੰਦਾ ਵੀ ਤੁਹਾਡੇ ਨਾਲ ਗੱਲ ਤਾਂ ਕਰੂੰਗਾ, ਪਹਿਲਾਂ ਮੋਰਚਾ ਕੈਂਸਲ ਕਰਕੇ ਆਓ, ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਂਸਲ ਕਰਦੇ, ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ। ਤੇਰਾ ਤਾਂ ਕੱਲ ਵੀ ਕਾਲ, ਅੱਜ ਦੀ ਵੀ ਕਾਲ ਸੀ, 9 ਤਰੀਕ ਦੀ ਵੀ, ਜਿਹੜੀ ਕੱਲ ਲੰਘ ਗਈ। ਤੁਸੀਂ ਤਾਂ ਕਹਿੰਦੇ ਸੀ ਵੀ ਆਜੋ ਗੱਲ ਕਰਨ ਨੂੰ, ਪਰ ਮੁੱਖ ਮੰਤਰੀ ਤੋਂ ਬਿਨਾਂ ਕਰ ਲਓ। ਅਸੀਂ ਨੇ ਕੀਤੀ ਆ ਕੈਂਸਲ, ਤਾਂ ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ, ਕਿਉਂਕਿ 9-10 ਤਰੀਕ ਦਾ ਪ੍ਰੋਗਰਾਮ ਹੈ, 9 ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ 'ਚ ਸੱਦ ਰਹੇ। ਕਹਿੰਦਾ ਤੁਸੀਂ ਐ ਕਹਿੰਦੇ ਹੋ ਵੀ ਤੁਹਾਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਹੈ ਵੀ ਆ ਮੋਰਚੇ ਤੋਂ। ਤੇਰੀ ਕੋਈ ਨਵੀਂ ਗੱਲ ਨਹੀਂ। ਹਰ ਸਰਕਾਰ ਜਦੋਂ ਪ੍ਰੋਗਰਾਮ ਦੀ ਕਾਲ ਕਰਦੇ ਆ, ਪਹਿਲਾਂ ਮੀਟਿੰਗ ਸੱਦ ਲੈਂਦੀ ਹੈ, ਚੱਲਦੇ ਪ੍ਰੋਗਰਾਮ 'ਚ ਵੀ ਸੱਦ ਲੈਂਦੀ ਹੈ, ਉਦੋਂ ਪਹਿਲਾਂ ਵੀ ਸੱਦ ਲੈਂਦੀ ਹੈ। ਤੂੰ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ, ਨਾ ਸਾਡੇ ਵਾਸਤੇ ਨਵੀਂ ਹੈ। ਤੈਂ ਪਹਿਲਾਂ ਹੀ ਸੱਦੀ ਹੈ ਮੀਟਿੰਗ, ਉਹ 'ਚ ਕਿਹੜੀਆਂ ਮੰਗਾਂ ਤੈਂ ਮੰਨ ਲਈਆਂ ਤੇ ਕਿਹੜੀਆਂ ਮੰਨਣ ਵਾਸਤੇ ਤਿਆਰ ਹੈ? ਅਸੀਂ ਬਾਅਦ ਚ ਮੀਟਿੰਗ ਲਾਵਾਂਗੇ, ਮੀਟਿੰਗ ਫੈਸਲਾ ਕਰਾਂਗੇ।
ਤੂੰ ਉੱਥੇ ਹੀ ਕਹਿੰਦਾ ਦੋ ਟੁੱਕ ਜਵਾਬ ਦਿਓ। ਇਸ ਕਰਕੇ ਪਤਾ ਹੈ, ਫਿਰ ਤੁਹਾਨੂੰ ਇਹ ਅਚੰਭਾ ਲੱਗਦਾ ਹੋਣਾ ਵੀ ਯਾਰ ਮੁੱਖ ਮੰਤਰੀ ਐਂ ਬੋਲ ਗਿਆ। ਇਹ ਭਰਾਵੋ ਐਨੀ ਕੁ ਗੱਲ ਨਹੀਂ ਹੈ ਵੀ ਮੁੱਖ ਮੰਤਰੀ ਕਿਸਾਨ ਜਥੇਬੰਦੀਆਂ ਨਾਲ ਤੋੜ ਵਿਛੋੜਾ ਕਰਕੇ ਮੀਟਿੰਗ ਚੋਂ ਵਾਕਆਊਟ ਕਰਕੇ ਕਿਉਂ ਗਿਆ। ਇਹ ਇੱਕ ਵਰਤਾਂਤ ਹੈ, ਇਹਦਾ ਇੱਕ ਪਿਛੋਕੜ ਹੈ, ਇਹ ਇਕੱਲਾ ਨਹੀਂ। ਮੁੱਖ ਮੰਤਰੀ ਵੀ ਬੋਲਿਆ, ਇੱਕ ਪੱਤਰਕਾਰ ਬੋਲਿਆ, ਨਵਦੀਪ ਬਿੱਟੂ ਬੋਲਿਆ। ਇਹ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿਸਾਨ ਲਹਿਰ ਦੇ ਖਿਲਾਫ। ਇਹ ਸੜਕਾਂ ਤੇ ਬਹਿ ਜਾਂਦੇ ਨੇ, ਇਹ ਸੜਕਾਂ ਰੋਕਦੇ ਨੇ, ਇਹ ਸਰਕਾਰ ਚਲਾਉਂਦੇ ਨੇ, ਕਿਉਂਕਿ ਕਿਸਾਨ ਲਹਿਰ ਆਲ ਇੰਡੀਆ ਦੀ ਕਿਸਾਨ ਲਹਿਰ ਤੇ ਉਹਦੇ ਚੋਂ ਪੰਜਾਬ ਦੀ ਕਿਸਾਨ ਲਹਿਰ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਸ ਵੇਲੇ ਰੜਕ ਰਹੀ ਹੈ। ਰਾਜ ਕਰਨ ਵਾਲੀਆਂ ਪਾਰਟੀਆਂ, ਬੀਜੇਪੀ ਸਰਕਾਰ ਨੂੰ ਰੜਕ ਰਹੀ ਹੈ। ਨਵਦੀਪ ਦਾ ਬਿਆਨ ਪੜ੍ਹਿਆ, ਕਹਿੰਦਾ 2027 ਚ ਸਾਡੀ ਸਰਕਾਰ ਆ ਜਾਣ ਤੇ ਸਾਰਿਆਂ ਨੂੰ ਡਿਬਰੂਗੜ੍ਹ ਭੇਜ ਦਾਂਗੇ। ਤੂੰ ਡਿਬਰੂਗੜ੍ਹ ਨਾ, ਸਾਨੂੰ ਜਰਮਨੀ ਦੀ ਜੇਲ੍ਹ 'ਚ ਭੇਜ ਦੇ। ਤੇਰੇ ਵਰਗੇ ਬਥੇਰੇ ਆਏ ਇੱਥੇ ਪਹਿਲਾਂ। ਡਰਦੇ ਆ ਯਾਰ ਅਸੀਂ ਐ ਜੇਲ੍ਹਾਂ ਤੋਂ ਡਰ ਕੇ? ਸਾਨੂੰ ਨਹੀਂ ਪਤਾ ਵੀ ਤੁਸੀਂ ਸਰਕਾਰ ਵਾਲੇ ਹੋ? ਸਾਨੂੰ ਨਹੀਂ ਮਾਨ ਸਾਹਿਬ ਤੇਰਾ ਪਤਾ ਵੀ ਤੂੰ ਮੁੱਖ ਮੰਤਰੀ ਹੈ? ਤੇਰੇ ਤੋਂ ਗਏ ਤੋਂ ਕਹੇ ਤੋਂ ਗਈਆਂ ਹੋਣਗੀਆਂ। ਇੱਕ ਬੰਦੇ ਨੂੰ ਫੜਨਾ ਹੈ, ਇੱਕ ਸਧਾਰਨ ਵਿਅਕਤੀ ਨੂੰ ਫੜਨਾ ਹੈ ਤੇ 50 ਗੱਡੀਆਂ, ਜੇ ਕਾਰਾਂ ਛੋਟੀਆਂ ਦੀ ਗਿਣਤੀ ਹੋਵੇ ਤਾਂ 100 ਦਾ ਕਾਫਲਾ। ਫੜ ਲੈ, ਕਰਦੇ ਬੰਦ ਜੇਲ੍ਹਾਂ 'ਚ। ਪਹਿਲੀ ਵਾਰ ਨਹੀਂ ਹੈ ਇਹ, ਇਤਿਹਾਸ ਹੈ ਪੰਜਾਬ ਦਾ ਬਹੁਤ ਲੰਮਾ। ਪੰਜਾਬ ਧਰਨਿਆਂ ਦੀ ਧਰਤੀ ਬਣਾ ਰੱਖੀ ਹੈ। ਪੰਜਾਬ ਤਾਂ ਪਹਿਲਾਂ ਤੋਂ ਹੀ ਸੰਘਰਸ਼ਾਂ ਦੀ ਧਰਤੀ ਹੈ, ਪੁੱਛ ਲੈ ਮਾੜਾ ਮੋਟਾ ਕਿਸੇ ਤੋਂ। ਇਸ ਕਰਕੇ ਇਹ ਵਰਤਾਂਤ ਨੂੰ ਸਮਝਣ ਦੀ ਲੋੜ ਹੈ। ਜਿਹੜਾ ਪੱਤਰਕਾਰ ਮੈਂ ਉਹ ਦਵਿੰਦਰ ਸ਼ਰਮਾ ਬੋਲ ਕੇ ਗਿਆ ਕਿ ਕਿਸਾਨ ਜਥੇਬੰਦੀਆਂ 100 ਦੇ ਲਗਭਗ ਕਿਸਾਨ ਜਥੇਬੰਦੀਆਂ ਬਣ ਗਈਆਂ, ਗੈਂਗਸਟਰ ਕਹਿ ਕੇ ਗਿਆ ਤੁਹਾਨੂੰ ਉਹ, ਅਫਗਾਨਿਸਤਾਨ ਦੇ ਤਾਲਿਬਾਨ ਨੂੰ ਕਹਿ ਕੇ ਗਿਆ, ਤਾਲਿਬਾਨ ਨੂੰ ਨਹੀਂ।
ਇਹ ਫਿਰੌਤੀਆਂ ਲੈਂਦੇ ਨੇ, ਇਹ ਗੱਡੀਆਂ ਲੈਂਦੇ ਨੇ। ਚੱਲ ਇਹਨੂੰ ਇੰਨੀ ਕੁ ਗੱਲ ਨਾ ਸਮਝੋ, ਇਹਦਾ ਤੱਥ ਸਮਝੋ ਵੀ ਬੋਲ ਕਿੱਥੋਂ ਰਿਹਾ। ਤੁਸੀਂ ਪੁਲਿਸ ਦੀ ਨਹੀਂ ਮੰਨਦੇ, ਤੁਸੀਂ ਆਪੇ ਧਰਨੇ ਮਾਰ ਦਿੰਦੇ ਹੋ, ਤੁਸੀਂ ਰੋਡਾਂ ਤੇ ਆ ਕੇ ਬਹਿ ਜਾਂਦੇ ਹੋ, ਤੁਸੀਂ ਨਾਕੇ ਤੋੜ ਦਿੰਦੇ ਹੋ, ਤੁਸੀਂ ਦਫਾ 44 ਤੋੜ ਦਿੰਦੇ ਹੋ। ਬਾਈ ਜੇ ਤੈਨੂੰ ਇੰਨਾ ਕਾਨੂੰਨ ਦਾ ਫਿਕਰ ਹੈ, ਜਿਹੜੀ ਇਹ ਤੇਰੀ ਭਾਸ਼ਾ ਹੈ, ਇਹ ਭਾਸ਼ਾ ਤੇ ਸਰਕਾਰ ਦੀ ਭਾਸ਼ਾ 'ਚ ਭਲਾ ਕੀ ਫਰਕ ਹੈ? ਜੇ ਸੱਚੀਓ ਤੈਨੂੰ ਕਿਸਾਨ ਲਹਿਰ ਨਾਲ ਹੇਜ ਹੁੰਦਾ, ਤੂੰ ਦੱਸ ਸਕਦਾ ਸੀ ਵੀ ਯਾਰ ਕਿਸਾਨ ਲਹਿਰ 'ਚ ਆਹ ਕਮੀਆਂ ਨੇ, ਤੁਹਾਡੀਆਂ ਜਥੇਬੰਦੀਆਂ ਦੇ ਵਿੱਚ ਪੜਚੋਲ ਕਰੋ। ਫਿਰ ਸਮਝਿਆ ਜਾਂਦਾ ਵੀ ਤੇਰਾ ਪੋਜ਼ੀਟਿਵ ਪੁਆਇੰਟ ਹੈ, ਜਥੇਬੰਦੀਆਂ ਨੂੰ ਮਜ਼ਬੂਤ ਕਰਨ ਵਾਸਤੇ ਤੂੰ ਕਹਿ ਰਿਹਾ। ਪਰ ਇਹ ਤਾਂ ਯਾਰ ਤੇਰਾ ਇੱਕ ਸ਼ਬਦ ਵੀ ਪੋਜ਼ੀਟਿਵ ਨਹੀਂ, ਤੂੰ ਤਾਂ ਰੱਦ ਹੀ ਕਰਤਾ ਸਾਰਾ ਕੁਝ। ਆਹ ਤਾਂ ਕੂੜ ਕਬਾੜ ਹੈ, ਆਹ ਤਾਂ ਪੈਸੇ ਇਕੱਠੇ ਕਰਨ ਵਾਲੇ ਨੇ, ਆਹ ਤਾਂ ਲੋਕਾਂ ਤੋਂ ਫੰਡ ਲੈਣ ਵਾਲੇ ਨੇ। ਐਡੇ ਐਡੇ ਟੋਲ, ਮਹਿੰਗੇ ਟੋਲ ਪਲਾਜ਼ੇ, ਇਹ ਤਾਂ ਉਹਨਾਂ ਤੋਂ ਫਰੀ ਲੰਘ ਜਾਂਦੇ ਨੇ। ਤੇਰੇ ਢਿੱਡ ਕਿਉਂ ਪੀੜ ਹੋਈ? ਟੋਲ ਪਲਾਜ਼ਾ ਭਲਾ ਲੱਗਿਆ ਕਿਉਂ ਹੈ? ਸਾਡਾ ਵਿਰੋਧ ਹੈ ਕਿ ਸੜਕਾਂ ਤੇ ਲੰਮਸਮ ਟੈਕਸ ਲੈਂਦੇ ਹੋ ਤੁਸੀਂ, ਜਿਹੜੇ ਵਹੀਕਲ ਏਜੰਸੀਆਂ ਚੋਂ ਨਿਕਲਦੇ ਨੇ ਪਹਿਲਾਂ ਟੈਕਸ ਭਰਾ ਲੈਂਦੇ ਹੋ, ਆਹ ਦੂਹਰਾ ਟੈਕਸ ਕਿਵੇਂ? ਟੋਲ ਪਲਾਜ਼ੇ ਨਹੀਂ ਹੋਣੇ ਚਾਹੀਦੇ। ਜੇ ਬਾਈ ਤੈਨੂੰ ਚੰਗੇ ਲੱਗਦੇ ਨੇ, ਤੂੰ ਦੇ ਦਿਆ ਕਰ ਫੀਸ। ਤੈਨੂੰ ਇਹ ਕਿ ਆਹ ਗਰੀਬ ਕਿਸਾਨ ਜਿਨ੍ਹਾਂ ਦੀ ਕੋਈ ਬੁੱਕਤ ਨਹੀਂ, ਜਿਨ੍ਹਾਂ ਨੂੰ ਕਿਤੇ ਕੋਈ ਨਹੀਂ ਪੁੱਛਦਾ, ਜਿਹੜੇ ਕਚਹਿਰੀਆਂ 'ਚ ਧੱਕੇ ਖਾਂਦੇ ਨੇ, ਜਿਨ੍ਹਾਂ ਨੂੰ ਬੈਂਕ ਵਾਲੇ ਪੈਸਿਆਂ ਦੇ ਬਦਲੇ ਜੇਲ੍ਹਾਂ 'ਚ ਡੱਕ ਦਿੰਦੇ ਸੀ, ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਬਾਰੀ ਨਾਲ ਬੰਨ੍ਹ ਦਿੰਦੇ ਸੀ, ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਗੱਡੀ 'ਚ ਬਿਠਾ ਕੇ ਉਹਦੀਆਂ ਰਿਸ਼ਤੇਦਾਰੀਆਂ 'ਚ ਲਿਜਾ ਕੇ ਜਲੀਲ ਕਰਦੇ ਸੀ, ਇਹਨਾਂ ਦੀ ਤਾਕਤ ਤੈਨੂੰ ਰੜਕਦੀ ਕਿਉਂ ਹੈ? ਜੇ ਇਹਨਾਂ ਦੀ ਪੁਖਤ ਹੋ ਗਈ, ਟੋਲ ਪਲਾਜ਼ੇ ਵਾਲੇ ਨੇ ਇਹਨਾਂ ਨੂੰ ਪੁੱਛਿਆ, ਬਿਨਾਂ ਪੈਸੇ ਰਜਿਸਟਰੀ ਕਰਾ ਲਈ, ਕਿਸੇ ਤੋਂ ਰਿਸ਼ਵਤ ਬਣਾਤੀ, ਕਿਸੇ ਦਾ ਬਿਨਾਂ ਪੈਸੇ ਤੋਂ ਟਰਾਂਸਫਾਰਮਰ ਧਰਾਤਾ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋਣ ਦਿੱਤੀ, ਇਹ ਦਵਿੰਦਰ ਸਿੰਘ, ਤੈਨੂੰ ਬਾਈ ਕਾਹਤੋਂ ਤਕਲੀਫ ਹੋ ਗਈ? ਇਹ ਪੀੜ ਸਰਕਾਰ ਨੂੰ ਤਾਂ ਹੋਵੇ, ਇਹ ਕੁਰਸੀ ਵਾਲਿਆਂ ਨੂੰ ਤਾਂ ਹੋਵੇ। ਇੱਕ ਪੱਤਰਕਾਰ ਜਿਹਦਾ ਇਹ ਨਕਸ਼ਾ ਬਣਿਆ ਹੋਵੇ ਵੀ ਇਹ ਕਿਸਾਨ ਪੱਖੀ ਹੈ, ਤੂੰ ਨਾ ਕਰ ਸਾਡੇ ਪੱਖ ਦੀ ਕੋਈ ਗੱਲ, ਕਿਉਂਕਿ ਤੂੰ ਪੱਤਰਕਾਰ ਹੈ, ਤੇਰੀ ਡਿਊਟੀ ਹੈ। ਸਾਡੇ ਤੇ ਜੋ ਗਲਤ ਹੋ ਰਿਹਾ ਤੂੰ ਕਹਿ ਸਕਦਾ, ਤੈਨੂੰ ਅਖਤਿਆਰ ਹੈ। ਜੇ ਤੇਰੇ ਦਿੱਲੀ ਵਾਲਾ ਮੋਰਚਾ ਫਿੱਟ ਆ ਗਿਆ, ਇੱਕ ਸਾਲ ਸੜਕਾਂ ਤੇ ਬੈਠਿਆ ਸੀ ਉੱਥੇ ਬਾਈ, ਉਹਦੀ ਤੂੰ ਵਾਹ ਵਾਹ ਕਰਦਾ, ਉਹਦੀ ਚਰਚਾ ਕਰਦਾ ਤੂੰ ਵੀ ਬਹੁਤ ਵਧੀਆ ਸੀ। ਇੱਕ ਸਾਲ ਅਸੀਂ ਉੱਥੇ ਸੜਕਾਂ ਤੇ ਬੈਠੇ ਹਾਂ, ਇਹ ਸੜਕ ਤੇ ਉਹ ਸੜਕ ਦਾ ਕੋਈ ਫਰਕ ਹੈ? ਇੱਕ ਦੇਸ਼ ਦੀ ਰਾਜਧਾਨੀ ਨੂੰ ਪੰਜ ਪਾਸਿਓਂ ਘੇਰ ਕੇ ਰੱਖਣਾ, ਸਾਲ ਭਰ ਬੈਠਣਾ ਤੇ ਮੋਦੀ ਹਕੂਮਤ ਨੂੰ ਝੁਕਾ ਕੇ ਆਉਣਾ, ਤੇਰੀ ਸੀਟੀ ਬਾਈ ਉਧਰਲੇ ਪਾਸੇ ਰਲੀ ਦਿੰਦੀ ਹੈ। ਤੂੰ ਨਾ ਮੰਨ, ਸਾਨੂੰ ਤਾਂ ਐ ਲੱਗ, ਕਿਉਂਕਿ ਜਿਹੜੇ ਵਰਤਾਂਤ ਚੋਂ ਤੁਸੀਂ ਬੋਲ ਰਹੇ ਹੋ, ਇਹ ਵਰਤਾਂਤ ਤੇਰਾ ਬੋਲਣਾ Bhagwant Maan ਦਾ ਯੂ ਟਰਨ ਕਰਨਾ। ਮੈਂ ਸਲੈਂਸਰ ਮੂਹਰੇ ਬਹਿੰਦਾ ਰਿਹਾ ਤੇ ਬਿੱਟੂ ਦਾ ਇਹ ਕਹਿਣਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰੂੰਗਾ, ਸੁਪਨੇ ਲੈਣੋਂ ਕੋਈ ਰੋਕ ਨਹੀਂ ਸਕਦਾ ਬਾਈ। ਸੁਣੋ, ਲਓ ਸੁਪਨੇ ਕਰ ਦਿਓ ਬੰਦ। ਪਤਾ ਹੈ ਸਾਨੂੰ, ਚੂਹਾ ਐਡਾ ਅਣਜਾਣ ਨਹੀਂ ਜਿਹਨੂੰ ਇਹ ਨਾ ਪਤਾ ਹੋਵੇ ਬਿੱਲੀ ਮੇਰੀ ਮਾਸੀ ਹੈ ਕਿ ਨਹੀਂ। ਬਾਈ, ਸਾਨੂੰ ਪਤਾ ਹੈ, ਝਪਟਾਂ ਮਾਰੋਗੇ ਸਾਡੇ ਤੇ, ਪਰ ਸਾਡਾ ਇਹ ਦਾਅਵਾ ਹੈ ਕਿ ਦੁਨੀਆ ਦੀ ਕੋਈ ਤਾਕਤ ਇਸ ਲਹਿਰ ਨੂੰ ਦੱਬ ਨਹੀਂ ਸਕਦੀ। ਦਾਅਵੇ ਨਾਲ ਕਹਿੰਦੇ, ਕਹਿੰਦੇ ਇਹ ਵਿਕਾਸ ਰੋਕੀ ਜਾਂਦੇ ਨੇ, ਇਹ ਵਿਕਾਸ ਨਹੀਂ ਹੋਣ ਦਿੰਦੇ। ਓਏ, ਅਸੀਂ ਤਾਂ ਵਿਕਾਸ ਵਾਸਤੇ ਤਰਲੇ ਕਰਦੇ ਆਂ। ਵਿਕਾਸ ਹੋਵੇ ਕਿਹਦਾ? ਆ ਕਿਰਤ ਕਰਨ ਵਾਲਿਆਂ ਦਾ ਵਿਕਾਸ ਹੋਵੇ ਕਿ ਧਨਾਢਾਂ ਦਾ ਵਿਕਾਸ ਹੋਵੇ, ਸਰਮਾਏਦਾਰਾਂ ਦਾ ਵਿਕਾਸ ਹੋਵੇ ਕਿ ਮਜ਼ਦੂਰਾਂ ਦਾ ਵਿਕਾਸ ਹੋਵੇ? ਸਵਾਲ ਤਾਂ ਸਿਰਫ ਇੱਥੇ ਹੈ ਬਾਈ। ਤੂੰ ਜਾ ਕੇ ਉਹ ਸੀਟੀ 'ਚ ਚੜ ਗਿਆ, ਤੇਰੀਆਂ ਵੀਡੀਓ ਪੜ੍ਹ ਲਓ, ਆਪ ਜਹਾਜ਼ਾਂ ਤੇ ਆਉਂਦੇ ਨੇ, ਹੈਲੀਕਾਪਟਰਾਂ ਤੇ ਆਉਂਦੇ ਨੇ, 200-200 ਗੱਡੀਆਂ ਦਾ ਕਾਫਲਾ ਹੁੰਦਾ ਹੈ, ਟੂ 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 ਮਗਰ ਵੱਜੀ ਜਾਂਦੀ ਹੈ, ਵੀਡੀਓ ਬੋਲੀ ਜਾਂਦੇ ਨੇ। ਉਹਨਾਂ ਨਾਲ ਅੱਡ ਕੀ ਕਰਦਾ ਤੂੰ? ਅੱਡ ਬਸ ਆਹ ਕਰਤਾ। ਅੱਜ ਤੱਕ ਕੋਈ ਗੱਲਬਾਤ ਦੇ ਵਿੱਚ ਐਡੀ ਬੇਇੱਜ਼ਤੀ ਕਰਕੇ ਕਿਸਾਨਾਂ ਦੀ ਹਾਲ ਦੇ ਵਿੱਚੋਂ ਭੱਜਿਆ ਨਹੀਂ। ਉਹ ਤਾਂ ਵੱਖਰਾ ਕੰਮ। ਠੀਕ ਹੈ ਭਰਾਵੋ, ਵੋਟਾਂ ਤੁਸੀਂ ਨਹੀਂ ਪਾਈਆਂ, ਆਪਾਂ ਨਹੀਂ ਵੋਟਾਂ ਪਾਈਆਂ, ਕਿਉਂਕਿ ਤੁਸੀਂ ਬਦਲ ਚਾਹੁੰਦੇ ਸੀ, ਬਦਲਣਾ ਜ਼ਰੂਰੀ ਸੀ, ਬਦਲ ਦੇਖ ਲਿਆ, ਹੋਰ ਬਦਲ ਕਰੋ, ਹੋਰ ਬਦਲ ਕਰੋ, ਹੋਰ ਦੇਖੋ। ਘੱਟੋ ਘੱਟ ਤੁਹਾਨੂੰ ਇੰਨੀ ਪਛਾਣ ਤਾਂ ਹੋ ਗਈ ਕਿ ਸਾਡੇ ਚੁਣੇ ਹੋਏ ਹਾਕਮ, ਸਾਡੇ ਚੁਣੇ ਹੋਏ ਨੁਮਾਇੰਦੇ ਸਾਡੇ ਕਦੇ ਨਹੀਂ ਹੁੰਦੇ। ਤੁਹਾਡੀ ਆਪਦੀ ਤਾਕਤ ਆਪਦੇ ਵਾਸਤੇ ਜਦੋਂ ਵਰਤੋਗੇ, ਸਿਰ ਜੋੜੋਗੇ ਇਕੱਠੇ। ਬਾਈ, ਮੈਂ ਕੋਈ ਟਾਈਮ ਬਦਲਾਉਣਾ ਮੈਂ। ਜਦੋਂ ਤੁਸੀਂ ਸਿਰ ਜੋੜੋਗੇ, ਅੱਗੇ ਵਧੋਗੇ, ਇਸੇ ਤਾਕਤ ਨੇ ਬਾਈ ਤੁਹਾਡਾ ਭਲਾ ਕਰਨਾ। ਆ ਜਿਹੜੀ ਵਿਕਾਸ ਦੀ ਮੈਂ ਜ਼ਿਕਰ ਕਰਦਾ ਸੀ, ਮਾਨ ਸਾਹਿਬ ਕਹਿੰਦਾ ਗੈਸ ਲਾਈਨ ਪਾਈਪ ਨਹੀਂ ਨਿਕਲਣ ਦਿੰਦੇ, ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਹੀਂ ਨਿਕਲਣ ਦਿੰਦੇ। 15 ਤਰੀਕ ਤੋਂ ਬਾਅਦ ਮੈਂ ਦੇਖੂੰਗਾ ਕਿ ਕਿਵੇਂ ਨਹੀਂ ਨਿਕਲਣ ਦਿੰਦੇ। ਹੁਣ ਜੇ ਕਿਸੇ ਵੀ ਜਗ੍ਹਾ ਤੇ ਜਿੰਨੇ ਪੰਜਾਬ 'ਚ ਰੌਲੇ ਪਏ ਆ, ਦੱਸ ਦੇ ਵੀ ਕੋਈ ਇੱਕ ਜਥੇਬੰਦੀ ਜਿਹੜੀ ਐ ਕਹਿੰਦੀ ਹੋਵੇ ਵੀ ਅਸੀਂ ਗੈਸ ਲਾਈਨ ਪਾਈਪ ਨਿਕਲਣ ਨਹੀਂ ਦਿੰਦੇ ਜਾਂ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਨਿਕਲਣ ਨਹੀਂ ਦਿੰਦੇ। ਉਹ ਸਾਡਾ ਹੱਕ ਹੈ, ਅਸੀਂ ਕਹਿ ਸਕਦੇ ਹਾਂ ਵੀ ਅਸੀਂ ਆਪਦੀ ਜ਼ਮੀਨ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਨੂੰ ਨਿਕਲਣ ਨਹੀਂ ਦਿੰਦੇ। ਇਹਦਾ ਜੇ ਕਿਸਾਨ ਛੱਡੀ ਬੈਠੇ ਨੇ, ਅਜੇ ਤਾਂ ਐਂ ਕਹਿੰਦੇ ਨੇ ਕਿ ਸਾਨੂੰ ਪੈਸੇ ਪੂਰੇ ਦਿਓ। ਤੇਰੀ ਸਰਕਾਰ ਚਲਾਉਂਦੇ ਹੋ ਤੁਸੀਂ, ਤੁਹਾਡੀ ਅਫਸਰਸ਼ਾਹੀ ਹੈ। ਜੇ ਕਿਸੇ ਨੂੰ ਇਹ ਨਹੀਂ ਪਤਾ ਕਿ ਆਹ ਭਾਰਤਮਾਲਾ ਦੀ ਸੜਕ ਦੇ ਵਿਚਾਲਲਾ ਕਿੱਲਾ ਜਿਹੜਾ, ਇਹ ਵਾੜ ਦੇ ਵਿੱਚ ਹੀ ਨਹੀਂ ਹੈ, ਉੱਥੇ ਸਰ੍ਹੋਂ ਬੀਜੀ ਹੈ, ਉੱਥੇ ਕਣਕ ਬੀਜੀ ਹੈ। ਕਿਸਾਨ ਬਿਰ-ਬਿਰ ਕਰਦਾ ਹੈ ਕਿ ਮੈਨੂੰ ਪੈਸੇ ਦਿਓ ਜੀ, ਮੇਰੇ ਪੈਸੇ ਨਹੀਂ ਮਿਲੇ। ਦਫ਼ਤਰ ਚੋਂ ਧੱਕ ਕੇ ਬਾਹਰ ਕੱਢੀ ਜਾਂਦਾ, ਤੇਰੇ ਪੈਸੇ ਕਿੱਥੇ, ਤੇਰੀ ਤਾਂ ਜ਼ਮੀਨ ਨਹੀਂ ਆਈ। ਜੇ ਕਿਸਾਨ ਜਥੇਬੰਦੀ ਨਾ ਹੁੰਦੀ ਤਾਂ ਸੱਚਮੁੱਚ ਉਹ ਕਿਸਾਨ ਦੀ ਜ਼ਮੀਨ ਹੁੰਦੇ ਹੋਏ ਵੀ ਨਹੀਂ ਸੀ ਆਈ।
ਆਹ ਹਨੇਰਗਰਦੀ ਕੌਣ ਝੱਲੂ ਭਾਈ? ਆਹ ਹਨੇਰਗਰਦੀ ਕੌਣ ਝੱਲੂ ਕਿ ਇੱਥੇ 42 ਲੱਖ ਹੈ ਤੇ ਇੱਧਰ 72 ਲੱਖ ਹੈ, ਗਾਹਾਂ 85 ਲੱਖ ਹੈ। ਆਹ ਗੱਲਾਂ ਤਾਂ ਤੂੰ ਆਪ ਮੰਨਿਆ, ਸਾਡੇ ਨਾਲ ਮੀਟਿੰਗ ਦੇ ਵਿੱਚ ਤੂੰ ਆਪ ਮੰਨਿਆ ਕਿ ਜਿਹੜੀ ਵੱਟ ਦੇ ਨਾਲ ਲੱਗਦੀ ਜ਼ਮੀਨ ਦਾ 80 ਲੱਖ ਮਿਲ ਰਿਹਾ ਹੈ, ਉਹਦੇ ਨਾਲ ਲੱਗਦੀ ਜ਼ਮੀਨ ਦਾ 42 ਲੱਖ ਕਿਵੇਂ ਹੋ ਜੂ? ਆਹ ਤੇਰੀਆਂ ਗੱਲਾਂ ਕਿੱਧਰ ਗਈਆਂ? ਰੋਕਦੇ ਨਹੀਂ ਹਾਂ, ਸਾਨੂੰ ਪਤਾ ਇਹ ਵਿਕਾਸ ਨਹੀਂ, ਸਾਨੂੰ ਪਤਾ ਸਾਡਾ ਉਜਾੜਾ ਕਰਨ ਆ ਰਹੇ ਹੋ, ਸਾਨੂੰ ਪਤਾ ਇਹ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੀ ਨੇ, ਸਾਨੂੰ ਪਤਾ ਤੂੰ ਕਿਹਦੀ ਖਾਤਰ ਕੱਢਦਾ ਇਹ, ਸਾਨੂੰ ਪਤਾ ਵੀ ਰਾਜਪੁਰੇ ਦਾ ਸਮਾਰਟ ਸ਼ਹਿਰ ਬਣਾ ਰਿਹਾ ਉਹ ਕੀ ਚੀਜ਼ ਹੈ। ਵਿਰੋਧ ਕਰਦੇ ਹਾਂ ਅਸੀਂ, ਤੂੰ ਫਿਰ ਵੀ ਉਹਨਾਂ ਦੇ ਪੱਖ 'ਚ ਖੜ ਕੇ ਕਰਾਂਗੇ ਅਸੀਂ ਵਿਰੋਧ। ਐਮਾਜ਼ੋਨ ਦਾ ਵੀ ਕਰਾਂਗੇ ਜਿਹਦੇ ਤੂੰ ਗੀਤ ਗਾਉਣਾ, ਪਰਚੂਨ ਖੇਤਰ ਨੂੰ ਵੀ ਬਚਾਵਾਂਗੇ, ਸੱਸ ਨੂੰਹ ਦੇ ਰੌਲੇ 'ਚ ਵੀ, ਏਜੰਟਾਂ ਦੇ ਰੌਲੇ 'ਚ ਵੀ ਇਹੀ ਤੁਰੇ ਫਿਰਦੇ ਨੇ। ਕਮਾਲ ਹੈ, ਸੱਸਾਂ ਸਾਡੀਆਂ, ਨੂੰਹਾਂ ਸਾਡੀਆਂ, ਜੇ ਕੋਈ ਪਰਿਵਾਰਕ ਝਗੜਾ ਹੋ ਗਿਆ, ਜਿਹੜੇ ਸਾਡੇ ਆਗੂ ਬੈਠੇ ਨੇ, ਇਹ ਨਿਬੇੜਨ ਜਾਣਗੇ ਨਹੀਂ? ਤੇਰਾ ਕੋਈ ਕਾਨੂੰਨ ਬਣਿਆ ਹੋਇਆ ਕਿ ਕਿਸੇ ਨੂੰਹ ਧੀ ਨੂੰ ਜਦੋਂ ਕਿਸੇ ਨੇ ਛੱਡਤਾ, ਉਹਦੀ ਕਿਤੇ ਫਰਿਆਦ ਕੋਈ ਸੁਣਨ ਵਾਲਾ ਕੋਈ ਅਦਾਰਾ ਹੈਗਾ ਇੱਥੇ ਅੱਜ ਤੱਕ ਜਿਹਨੇ ਨਿਬੇੜਾ ਕੀਤਾ ਹੋਵੇ? 20-20 ਸਾਲ ਹੋ ਗਏ ਕੁੜੀਆਂ ਨੂੰ, ਬੱਚੇ ਲੈ ਕੇ ਪੇਕੇ ਬੈਠੀਆਂ ਨੇ, ਦੱਸ ਦੇ ਕੋਈ ਕਾਨੂੰਨ ਤੇਰਾ ਬਣਾਇਆ ਹੋਇਆ? ਕੁੜੀਆਂ ਜੰਮਦੀਆਂ ਨੇ ਉਦੋਂ ਵੀ ਬਗਾਨੀਆਂ, ਸਹੁਰੇ ਜਾਂਦੀਆਂ ਨੇ ਉੱਥੇ ਵੀ ਬਗਾਨੀਆਂ। ਦੱਸ ਦੇ ਤੇਰੇ ਕਾਨੂੰਨ 'ਚ ਕਿੱਥੇ ਆ ਥਾਂ ਇਹਨਾਂ ਵਾਸਤੇ ਬਈ? ਤੇਰੇ ਕੋਲੇ ਕਾਨੂੰਨ ਨਹੀਂ। ਜੇ ਆਹ ਸਮਾਜਿਕ ਲੋਕ ਨੇ, ਜਥੇਬੰਦੀਆਂ ਨਾਲ ਜੁੜੇ ਹੋਏ ਨੇ, ਜੇ ਕਿਸੇ ਘਰ ਦਾ ਨਿਪਟਾਰਾ ਕਰਨ ਦੀ ਖਾਤਰ ਇਹ ਵਿੱਚ ਦਖਲਅੰਦਾਜ਼ੀ ਕਰਕੇ ਉਹਨਾਂ ਨੂੰ ਸੈੱਟ ਕਰ ਦਿੰਦੇ ਨੇ, ਤਾਂ ਮਾੜਾ ਤੇਰਾ ਢਿੱਡ ਕਿਉਂ ਦੁਖਦਾ ਬਈ? ਤੇਰੇ ਢਿੱਡ ਕਾਹਤੋਂ ਪੀੜ ਹੋਈ? ਏਜੰਟ ਨੇ ਲੱਖਾਂ ਲੋਕਾਂ ਦੇ ਬੱਚੇ ਜਿਹੜੇ ਬੇਰੁਜ਼ਗਾਰ ਨੇ, ਉਹ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਤੂੰ ਰੁਜ਼ਗਾਰ ਨਹੀਂ ਦਿੰਦਾ, ਉਹ ਏਜੰਟਾਂ ਕੋਲ ਹੀ ਜਾਣਗੇ। ਕਿਹੜੇ ਖੂਹ 'ਚ ਡਿੱਗਣ ਉਹ, ਦੱਸ ਤਾਂ ਦੇ। ਕਿੰਨਿਆਂ ਦਾ ਬੇਰੁਜ਼ਗਾਰੀ ਭੱਤਾ ਲਾਇਆ ਹੋਇਆ ਤੇਰਾ? ਇਸ ਕਰਕੇ ਮਾਨ ਸਾਹਿਬ, ਤੂੰ ਮੂੰਹ ਬੰਦ ਰੱਖਿਆ ਕਰ, ਵਧੀਆ ਰਹੇਗਾ। ਚੁੱਪ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਜਿੰਨਾ ਬੋਲਦੇ ਹੋ, ਇੰਨਾ ਤੁਸੀਂ ਕਰ ਨਹੀਂ ਰਹੇ, ਸੋਥੋਂ ਕੀਤਾ ਨਹੀਂ ਜਾਣਾ। ਤੇ ਆਹ ਲੋਕ ਜਿਨ੍ਹਾਂ ਦੇ ਸਿਰ ਤੇ ਤੇਰੇ ਤਾਜ ਧਰਿਆ, ਜਿਨ੍ਹਾਂ ਨੇ ਤੇਰੇ ਸਿਰ ਤੇ ਤਾਜ ਧਰਿਆ, ਇਹ ਦਾਤੇ ਵੀ ਨੇ, ਤੇ ਦੇਣ ਵੀ ਜਾਣਦੇ ਨੇ ਤੇ ਖੋਹਣ ਵੀ ਜਾਣਦੇ, ਭੁਲੇਖਾ ਨਾ ਖਾ ਜੀਂ ਕਿਤੇ। ਇਸ ਕਰਕੇ ਸਾਥੀਓ, ਆਸਾਂ ਛੱਡ ਦਿਓ ਸਰਕਾਰਾਂ ਤੋਂ, ਲੜਾਈ ਵਾਸਤੇ ਤਿਆਰ ਹੋ, ਸੰਘਰਸ਼ ਵਾਸਤੇ ਤਿਆਰ ਹੋ, ਠਰਮੇ ਨਾਲ ਦਮ ਰੱਖ ਕੇ ਲੰਮਾ ਤੇ ਤਿੱਖਾ ਤੇਜ਼ ਸੰਘਰਸ਼ ਕਰਨ ਦੀ ਤਿਆਰੀ ਕਰੋ, ਕਿਉਂਕਿ ਪੱਛਮ ਤੋਂ ਚੜ੍ਹੀ ਹੋਈ ਹਨੇਰੀ ਪੰਜਾਬ ਦੀ ਉਪਜਾਊ ਧਰਤੀ ਨੂੰ ਹੜੱਪਣ ਵਾਸਤੇ ਤਿਆਰ ਬੈਠੀ ਹੈ। ਉਹਦੇ ਪਿੱਛੇ ਜਿੰਨੇ ਸਾਡੇ ਹਾਕਮ ਨੇ, ਸਾਰੇ ਉਹਦੇ ਪਿੱਛੇ ਲੱਗ ਨੇ। ਦੁਨੀਆ ਦਾ ਸਭ ਤੋਂ ਵੱਡਾ ਲੁਟੇਰਾ ਦੇਸ਼, ਜਿਹਦਾ ਰਾਸ਼ਟਰਪਤੀ ਟਰੰਪ ਹੈ, ਉਹਦੇ ਰੋਜ਼ ਬਿਆਨ ਪੜ੍ਹਦੇ ਹੋ ਤੁਸੀਂ। ਲੜਾਈ ਵੱਡੀ ਹੈ, ਦੁਨੀਆ ਦੇ ਵਿੱਚ ਆਰਥਿਕ ਅਸਥਿਰਤਾ ਹੈ, ਬੇਚੈਨੀ ਫੈਲੀ ਹੋਈ ਹੈ, ਨਿਰਾਸ਼ਤਾ ਫੈਲੀ ਹੋਈ ਹੈ। ਦੁਨੀਆ ਦੇ ਵਿੱਚ ਲੜਨ ਵਾਲੇ ਹਿੱਸੇ ਬਹੁਤ ਨੇ। ਤੇ ਭਗਵੰਤ ਮਾਨ ਸਾਹਿਬ, ਜਦੋਂ ਲੋਕ ਉੱਠ ਖੜਦੇ ਨੇ ਬਾਈ, ਤੁਸੀਂ ਲੱਭਦੇ ਵੀ ਨਹੀਂ, ਤੁਹਾਨੂੰ ਆਪਦੇ ਦੇਸ਼ ਦੇ ਵਿੱਚ ਵੀ ਕਿਤੇ ਜਗ੍ਹਾ ਨਹੀਂ ਮਿਲਦੀ। ਜੇ ਪੁੱਛਣਾ ਹੋਵੇ ਤਾਂ ਬੰਗਲਾਦੇਸ਼ ਵਾਲਿਆਂ ਨੂੰ ਪੁੱਛ ਲੈ, ਸ੍ਰੀਲੰਕਾ ਵਾਲਿਆਂ ਨੂੰ ਪੁੱਛ ਲੈ, ਹੋਰ ਕਿੰਨੇ ਮੁਲਕ ਨੇ, ਇਹਨਾਂ ਨਾਲ ਟੱਕਰ ਲੈ ਕੇ ਨਹੀਂ ਕੋਈ ਬਚਿਆ। ਆਹ ਤਾਕਤ ਸਾਨੂੰ ਇੱਕ ਨੂੰ ਬੰਦ ਕਰ ਦੇਗਾ, ਦੋ ਨੂੰ ਬੰਦ ਕਰ ਦੇਗਾ, ਚਾਰ ਨੂੰ ਬੰਦ ਕਰ ਦੇਗਾ, ਦਰਜਨਾਂ ਨੂੰ ਬੰਦ ਕਰ ਦੇਗਾ, ਕਾਲੇ ਪਾਣੀ ਭੇਜ ਦੇਗਾ, ਡਿਬਰੂਗੜ੍ਹ ਜੇਲ੍ਹ ਭੇਜ ਦੇਗਾ। ਲਹਿਰਾਂ ਨਹੀਂ ਕਦੇ ਦਬਦੀਆਂ ਹੁੰਦੀਆਂ। ਇਸ ਕਰਕੇ ਖਬਰਦਾਰ ਰਹਿ, ਆਪਦੀ ਕੀਤੀ ਨੂੰ ਮੁੜ ਕੇ ਵਿਚਾਰ। ਤੇ ਕਿਸਾਨਾਂ ਤੋਂ ਬਗੈਰ ਕੋਈ ਵੀ ਸਰਕਾਰ ਇਹਨਾਂ ਦੇ ਸਹਿਯੋਗ ਤੋਂ ਬਗੈਰ ਚੱਲਦੀ ਨਹੀਂ ਹੁੰਦੀ। ਧੰਨਵਾਦ।